ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਗੋਭੀ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਬਿਲਕੁਲ ਸਿੰਪਲ ਤਰੀਕੇ ਨਾਲ ਇਹ ਸਬਜ਼ੀ ਬਣੇਗੀ, ਖਾਣ ਵਿੱਚ ਇੰਨੀ ਜ਼ਿਆਦਾ ਸਵਾਦ ਬਣਦੀ ਹੈ ਫਰੈਂਡ, ਤੁਸੀਂ ਇਹਦਾ ਟੇਸਟ ਕਦੇ ਭੁੱਲ ਨਹੀਂ ਪਾਓਗੇ ਤੇ ਹਰ ਵਾਰ ਤੁਸੀਂ ਇਸੇ ਤਰੀਕੇ ਨਾਲ ਬਣਾਉਣਾ ਚਾਹੋਗੇ। ਤੇ ਇੱਕ ਵਾਰ ਇਸ ਸਬਜ਼ੀ ਨੂੰ ਟਰਾਈ ਜ਼ਰੂਰ ਕਰਨਾ। ਤੇ ਇਸ ਵਾਸਤੇ ਮੈਂ ਇੱਥੇ ਲਿਆ ਪੰਜ ਸੌ ਗ੍ਰਾਮ ਦਾ ਫੁੱਲ ਗੋਭੀ ਦਾ ਫੁੱਲ ਤੇ ਇਹਨੂੰ ਵੱਡੇ ਵੱਡੇ ਪੀਸਾਂ ਵਿੱਚ ਕੱਟ ਕੇ ਤੇ ਧੋ ਲਿਆ ਤੇ ਪਾਣੀ ਇਹਦਾ ਬਿਲਕੁਲ ਕੱਢ ਲੈਣਾ ਤੁਸੀਂ। ਤੇ ਹੁਣ ਮੈਂ ਇੱਕ ਕੜਾਈ ਵਿੱਚ ਚਾਰ ਟੇਬਲ ਸਪੂਨ ਤੋਂ ਥੋੜ੍ਹਾ ਜਿਹਾ ਘੱਟ ਮੈਂ ਇੱਥੇ ਤੇਲ ਲਿਆ। ਤੇ ਤੇਲ ਜਦੋਂ ਆਪਣਾ ਗਰਮ ਹੋ ਜੇ, ਇਸ ਗੋਭੀ ਦੀ ਸਬਜ਼ੀ ਵਿੱਚ ਤੇਲ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ, ਤੇ ਜਦੋਂ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਜੇ ਉਦੋਂ ਆਪਾਂ ਇਹ ਫੁੱਲ ਗੋਭੀ ਜਿਹੜੀ ਕੱਟ ਕੇ ਰੱਖੀ ਸੀ ਉਹ ਮੈਂ ਪਾ ਦੇਵਾਂਗੀ। ਇਹਨੂੰ ਧੋ ਕੇ ਚੰਗੀ ਤਰ੍ਹਾਂ ਧੋ ਲੈਣਾ ਤੇ ਇਹਨੂੰ ਮੀਡੀਅਮ ਫਲੇਮ 'ਤੇ ਆਪਾਂ ਫਰਾਈ ਕਰਾਂਗੇ ਤੇ ਗੋਭੀ ਜਲਦੀ ਸੌਫਟ ਹੋ ਜੇ। ਤੇ ਇਹਦੇ ਵਾਸਤੇ ਆਪਾਂ ਪਾਵਾਂਗੇ ਨਮਕ। ਨਮਕ ਮੈਂ ਇੱਕ ਚਮਚਾ ਪਾਇਆ ਤੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ। ਹਲਦੀ ਮੈਂ ਇੱਕ ਚਮਚ ਦਾ ਚੌਥਾ ਹਿੱਸਾ ਪਾਇਆ। ਤੇ ਹੁਣ ਗੋਭੀ ਜਿਹੜੀ ਸਾਡੀ ਪੱਕ ਚੁੱਕੀ ਹੈ, ਯਾਨੀ ਕਿ ਅੱਸੀ ਪਰਸੈਂਟ ਤੱਕ ਇਹ ਕੁੱਕ ਹੋ ਚੁੱਕੀ ਹੈ। ਤੇ ਇਹਨੂੰ ਮੈਂ ਬਾਹਰ ਕੱਢ ਲੈਂਦੀ ਹਾਂ। ਤੇ ਉਸੇ ਤੇਲ 'ਚ ਮੈਂ ਪਾਵਾਂਗੀ ਇੱਕ ਚਮਚ ਜੀਰਾ ਤੇ ਇੱਕ ਚੌਥਾਈ ਚਮਚ ਹੀ ਮੈਂ ਹੀਂਗ ਪਾ ਦੇਵਾਂਗੀ ਇੱਥੇ। ਤੇ ਇਹਨਾਂ ਦੋਵਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਮਿਕਸ ਕਰ ਦੇਵਾਂਗੇ, ਯਾਨੀ ਕਿ ਤੜਕਾ ਤੜਕਾ ਲਵਾਂਗੇ। ਤੇ ਹੁਣ ਪਾਵਾਂਗੇ ਆਪਾਂ ਬਾਰੀਕ ਕੱਟਿਆ ਹੋਇਆ ਲਸਣ। ਲਸਣ ਵੱਧ ਮਾਤਰਾ 'ਚ ਲੱਗੇਗਾ। ਇੱਥੇ ਮੈਂ ਅੱਠ ਦਸ ਲਸਣ ਦੀਆਂ ਕਲੀਆਂ ਨੂੰ ਬਾਰੀਕ ਕੱਟ ਕੇ ਲਿਆ। ਲਸਣ ਨੂੰ ਹਲਕਾ ਜਿਹਾ ਫਰਾਈ ਕਰਾਂਗੇ ਤੇ ਜਦੋਂ ਆਪਣਾ ਲਸਣ ਫਰਾਈ ਹੋ ਜੇ ਵਧੀਆ ਤਰੀਕੇ ਨਾਲ ਤੇ ਉਦੋਂ ਪਾਵਾਂਗੇ ਇੱਕ ਬਾਰੀਕ ਕੱਟਿਆ ਹੋਇਆ ਪਿਆਜ਼। ਇੱਕ ਵੱਡੇ ਸਾਈਜ਼ ਦਾ ਮੈਂ ਪਿਆਜ਼ ਲਿਆ ਸੀ ਇੱਥੇ। ਤੇ ਪਿਆਜ਼ ਨੂੰ ਵੀ ਆਪਾਂ ਭੁੰਨ ਕੇ ਤਿਆਰ ਕਰਾਂਗੇ। ਫਲੇਮ ਆਪਾਂ ਮੀਡੀਅਮ ਹੀ ਰੱਖਾਂਗੇ। ਤੇ ਜਦੋਂ ਹਲਕਾ ਜਿਹਾ ਇਹ ਬਰਾਊਨ ਹੋ ਜੇ ਪਿਆਜ਼, ਉਸ ਤੋਂ ਬਾਅਦ ਆਪਾਂ ਟਮਾਟਰ, ਹਰੀਆਂ ਮਿਰਚਾਂ ਪਾਵਾਂਗੇ। ਦੋ ਤਿੰਨ ਮੈਂ ਹਰੀਆਂ ਮਿਰਚਾਂ ਪਾਈਆਂ ਨੇ ਤੇ ਇੱਥੇ ਦੋ ਛੋਟੇ ਸਾਈਜ਼ ਦੇ ਮੈਂ ਟਮਾਟਰਾਂ ਨੂੰ ਕੱਦੂਕਸ ਕਰਕੇ ਲਿਆ। ਤੁਸੀਂ ਪੇਸਟ ਵੀ ਲੈ ਸਕਦੇ ਹੋ, ਪਰ ਆਹ ਸਬਜ਼ੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਏਗੀ, ਇਸ ਵਾਸਤੇ ਕੋਈ ਪੇਸਟ ਵਗੈਰਾ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਟਮਾਟਰਾਂ ਨੂੰ ਆਪਾਂ ਸੌਫਟ ਕਰ ਲਿਆ ਵਧੀਆ ਤਰੀਕੇ ਨਾਲ, ਦੇਖੋ ਮੈਸ਼ ਹੋ ਰਹੇ ਨੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਇੱਕ ਚਮਚ ਮੈਂ ਇੱਥੇ ਲਾਲ ਮਿਰਚ ਪਾਊਡਰ ਪਾਵਾਂਗੀ ਤੇ ਧਨੀਆ ਪਾਊਡਰ ਆਪਾਂ ਪਾਵਾਂਗੇ ਡੇਢ ਚਮਚਾ, ਅੱਧਾ ਚਮਚਾ ਹਲਦੀ ਪਾਊਡਰ ਤੇ ਇਹਦੇ ਨਾਲ ਕਾਲੀ ਮਿਰਚ ਦਾ ਦਰਦਰੀ ਕੁੱਟੀ ਹੋਈ ਹੈਗੀ ਹੈ ਤੇ ਇਹ ਅੱਧਾ ਚਮਚ ਮੈਂ ਲਿਆ। ਇੱਕ ਚਮਚ ਕਸੂਰੀ ਮੇਥੀ ਦਾ ਪਾਵਾਂਗੇ, ਕਸੂਰੀ ਮੇਥੀ ਤੁਸੀਂ ਜ਼ਰੂਰ ਪਾਇਆ ਜੇ। ਤੇ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ, ਥੋੜ੍ਹਾ ਜਿਹਾ ਨਮਕ ਮੈਂ ਹੋਰ ਪਾਤਾ, ਇੱਕ ਚਮਚਾ ਆਪਾਂ ਪਹਿਲਾਂ ਐਡ ਕੀਤਾ ਸੀ। ਤੇ ਮਸਾਲਿਆਂ ਨੂੰ ਆਪਾਂ ਤੀਹ ਸੈਕਿੰਡਾਂ ਵਾਸਤੇ ਭੁੰਨ ਲਵਾਂਗੇ। ਤੇ ਹੁਣ ਆਪਾਂ ਗਰਮ ਪਾਣੀ ਐਡ ਕਰਾਂਗੇ, ਅੱਧਾ ਕੁ ਗਿਲਾਸ ਪਾਣੀ ਤੁਸੀਂ ਗਰਮ ਐਡ ਕਰਿਆ ਜੇ, ਇਹਦੇ ਨਾਲ ਸਬਜ਼ੀ ਦਾ ਫਲੇਵਰ ਹੋਰ ਵਧੀਆ ਆਉਂਦਾ। ਤੇ ਜਦੋਂ ਮਸਾਲਾ ਆਪਣਾ ਡਰਾਈ ਹੋ ਜੇ, ਯਾਨੀ ਕਿ ਆਇਲ ਸੈਪਰੇਟ ਹੋ ਜੇ, ਉਦੋਂ ਆਪਾਂ ਗੋਭੀ ਪਾ ਦੇਵਾਂਗੇ।
ਤੇ ਗੋਭੀ ਨੂੰ ਆਪਾਂ ਮਿਕਸ ਕਰਾਂਗੇ ਚੰਗੀ ਤਰ੍ਹਾਂ। ਗੋਭੀ ਨੂੰ ਮੈਂ ਨੱਬੇ ਪਰਸੈਂਟ ਤੱਕ ਕੁੱਕ ਕਰ ਲਿਆ ਸੀ ਫਰੈਂਡਸ, ਤੇ ਇਹਨੂੰ ਤਿੰਨ ਚਾਰ ਮਿੰਟ ਆਪਾਂ ਕੁੱਕ ਹੋਰ ਕਰਾਂਗੇ। ਤੇ ਇੱਕ ਟਮਾਟਰ ਮੈਂ ਹੋਰ ਪਾਇਆ ਇੱਥੇ ਕੱਟ ਕੇ ਵੱਡਾ ਵੱਡਾ, ਤੇ ਦੋ ਹਰੀਆਂ ਮਿਰਚਾਂ ਲੰਬੀਆਂ ਕੱਟ ਕੇ। ਪਹਿਲੇ ਜੋ ਦੋ ਟਮਾਟਰ ਮੈਂ ਪਾਏ ਸੀ ਉਹ ਛੋਟੇ ਸਾਈਜ਼ ਦੇ ਸੀ, ਤੇ ਇਹ ਜਿਹੜਾ ਇੱਕ ਛੋਟੇ ਸਾਈਜ਼ ਦਾ ਟਮਾਟਰ ਮੈਂ ਹੋਰ ਕੱਟ ਕੇ ਪਾਇਆ। ਹੁਣ ਢੱਕਣ ਲਾ ਕੇ ਇਹਨੂੰ ਦੋ ਤਿੰਨ ਮਿੰਟ ਹੋਰ ਪਕਾਵਾਂਗੇ। ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਹੈ ਫਰੈਂਡਸ। ਤੇ ਤਿੰਨ ਤਿੰਨ ਕੁ ਮਿੰਟ ਮੈਂ ਇਹਨੂੰ ਹੋਰ ਪਕਾਇਆ, ਬਸ ਜ਼ਿਆਦਾ ਹੋਰ ਨਹੀਂ ਪਕਾਉਣਾ। ਤੇ ਜਿਹੜੀ ਇਹ ਹਲਕੀ ਜੀ ਕੱਚੀ ਰਹਿਣੀ ਚਾਹੀਦੀ ਹੈ ਗੋਭੀ, ਬਹੁਤ ਜ਼ਿਆਦਾ ਨਹੀਂ ਪਕਣੀ ਚਾਹੀਦੀ। ਤੇ ਹੁਣ ਹਰਾ ਧਨੀਆ ਪਾਵਾਂਗੇ। ਗੋਭੀ ਦਾ ਥੋੜਾ ਕਰੰਚ ਰਹੇਗਾ ਤਾਂ ਗੋਭੀ ਜ਼ਿਆਦਾ ਵਧੀਆ ਲੱਗੇਗੀ ਖਾਣ ਵਿੱਚ, ਤੇ ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਜੇ। ਤੇ ਹੁਣ ਹਰਾ ਧਨੀਆ ਵੀ ਤੁਸੀਂ ਜ਼ਰੂਰ ਪਾਇਓ ਜੇ ਜੇਕਰ ਤੁਹਾਡੇ ਕੋਲ ਹੋਵੇ। ਤੇ ਸਬਜ਼ੀ ਜਿਹੜੀ ਹੈ ਪੂਰੀ ਤਰੀਕੇ ਨਾਲ ਬਣ ਚੁੱਕੀ ਹੈ। ਜੇਕਰ ਤੁਹਾਨੂੰ ਆਹ ਸਬਜ਼ੀ ਦੀ ਰੈਸਪੀ ਪਸੰਦ ਆਈ ਹੈ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਨਾਲੇ ਮੇਰੇ ਚੈਨਲ ਤੇ ਜੇਕਰ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।